ਗੁਰੂ ਪਿਆਰੀ ਸਾਧ ਸੰਗਤ ਜੀ, ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਕਿ ਬੜੀ ਮਿਹਨਤ ਕਰਨ ਤੋਂ ਬਾਅਦ ਅਸੀਂ ਪਹੁੰਚੇ ਹਾਂ ਕਰਨਾਟਕਾ। ਕਰਨਾਟਕਾ ਦੇ ਵਿੱਚ ਸ਼ਹਿਰ ਦਾ ਨਾਮ ਹੈ ਜੀ ਬੈਂਗਲੌਰ। ਬੈਂਗਲੌਰ ਸ਼ਹਿਰ ਦੇ ਵਿੱਚ ਅਲਸੂਰ ਲੇਕ ਦੇ ਉੱਤੇ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਆਪ ਦਰਸ਼ਨ ਕਰ ਰਹੇ। ਇਹ ਤੋਂ ਡੇਢ ਕਿਲੋਮੀਟਰ ਅੱਗੇ ਜਾ ਕੇ ਇਸੇ ਲੇਕ ਦੇ ਉੱਪਰ ਮਿਲਟਰੀ ਦਾ ਕੈਂਪ ਹੈ। ਇੱਥੇ ਬਿਨਾਂ ਪਰਮਿਸ਼ਨ ਤੋਂ ਜਾ ਨਹੀਂ ਸਕਦੇ, ਲੇਕਿਨ ਅਸੀਂ ਗਏ ਹਾਂ ਜੀ, ਪਹੁੰਚ ਗਏ ਹਾਂ ਅਸੀਂ ਉਹ ਜਗ੍ਹਾ ਤੇ ਜਿਸ ਜਗ੍ਹਾ ਦੇ ਉੱਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਆਏ ਨੇ ਜੀ। ਪੁਰਾਣੀਆਂ ਜਿਹੜੇ ਨੇ ਛੱਤ ਪਈ ਹੋਈ ਹੈ, ਪੱਥਰਾਂ ਦੀ ਪੁਰਾਣੀ ਛੱਤ ਪਈ ਹੋਈ ਹੈ। ਉਹ ਵੀ ਸੀਗਾ ਆ ਬੰਦ ਹੋ ਗਿਆ ਨਾ। ਇੱਥੇ ਵੀ ਗੁਰੂ ਨਾਨਕ ਸਾਹਿਬ ਜੀ ਗਏ ਨੇ ਉਸ ਜਗ੍ਹਾ ਤੇ ਖੂਹ ਤੇ ਪੁਰਾਣੀਆਂ ਬੌਲੀਆਂ ਮੌਜੂਦ ਸੀਗੀਆਂ ਔਰ ਪੂਰੇ ਪ੍ਰੂਫ ਦਵਾਂਗੇ, ਇਹਦਾ ਇਤਿਹਾਸ ਦਾ ਜ਼ਿਕਰ ਆਪ ਜੀ ਨੂੰ ਦੱਸਾਂਗੇ। ਗਿਆਨੀ ਗਿਆਨ ਸਿੰਘ ਜੀ, ਤਵਾਰੀਖ ਗੁਰੂ ਖਾਲਸਾ। ਆਪ ਜੀ ਜਿਸ ਅਸਥਾਨ ਦੇ ਦਰਸ਼ਨ ਕਰ ਰਹੇ ਹੋ ਜੀ, ਇਸੇ ਅਸਥਾਨ ਤੇ ਗੁਰੂ ਨਾਨਕ ਦੇਵ ਜੀ ਆਏ ਔਰ ਬੰਗਲੌਰ ਸ਼ਹਿਰ ਗੁਰੂ ਨਾਨਕ ਦੇਵ ਜੀ ਦੇ ਕਹਿਣ ਤੇ ਵਸਾਇਆ ਗਿਆ। ਬਹੁਤ ਘੱਟ ਲੋਕਾਂ ਨੂੰ ਪਤਾ, ਅੱਜ ਬੰਗਲੌਰ ਦੇ ਵਿੱਚ ਏਅਰਪੋਰਟ ਦਾ ਨਾਮ ਕੈਂਪੇਗੌੜਾ, ਬੱਸ ਸਟੈਂਡ ਦਾ ਨਾਮ ਕੈਂਪੇਗੌੜਾ। ਕੈਂਪੇਗੌੜਾ ਕੌਣ ਸੀ? ਉਦੋਂ ਦਾ ਇਹ ਰਾਜਾ ਸੀ ਜਿਹੜਾ ਰਾਜਾ ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ, ਇਸੇ ਜਗ੍ਹਾ ਤੇ ਬੈਠ ਕੇ। ਆਹ ਤੁਸੀਂ ਦਰਸ਼ਨ ਕਰ ਰਹੇ ਹੋ ਨਾ ਜੀ ਅੰਦਰ, ਇਹ ਅਸਥਾਨ ਪੁਰਾਤਨ ਸਥਾਨ ਦੇ ਦਰਸ਼ਨ ਕਰ ਰਹੇ ਹੋ, ਜਿਨ੍ਹਾਂ ਸਥਾਨ ਦੇ ਵਿੱਚ ਦੀ ਦਾਸ ਨਿਕਲ ਰਿਹਾ, ਵੱਡੇ ਵੱਡੇ ਦਰਖਤ, ਇਹਨਾਂ ਦਾ ਪ੍ਰੂਫ ਸਾਡੇ ਕਿਤਾਬਾਂ 'ਚ ਲਿਖਿਆ ਹੋਇਆ ਹੈਗਾ। ਉਹਨੂੰ ਪੜ੍ਹਨ ਤੋਂ ਬਾਅਦ ਦਾਸ ਇੱਥੇ ਪਹੁੰਚਿਆ
बहुत पुराना है, बहुत पुराना।
ਔਰ ਆਪ ਜੀ ਨੂੰ ਇੱਥੇ ਦੇ ਦਰਸ਼ਨ ਕਰਾ ਰਹੇ ਆ। ਪੂਰੀ ਵੀਡੀਓ ਜ਼ਰੂਰ ਵੇਖਿਓ ਸਬੂਤਾਂ ਸਮੇਤ। ਬੰਗਲੌਰ ਦੀ ਸੰਗਤ ਖਾਸ ਕਰਕੇ, ਕਰਨਾਟਕਾ ਦੀ ਸੰਗਤ ਖਾਸ ਕਰਕੇ, ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਕਰਨਾਟਕਾ 'ਚ ਪਹੁੰਚਦੇ ਨੇ, ਇਹ ਅਸਥਾਨ ਜਿੱਥੇ ਬਾਬਾ ਸ੍ਰੀ ਚੰਦ ਜੀ ਬਾਅਦ ਵਿੱਚ ਆ ਕਰਕੇ ਅਸਥਾਨ ਨੂੰ ਡਿਵੈਲਪ ਕਰਦੇ ਨੇ, ਉਦੋਂ ਬਾਅਦ ਉਦਾਸੀਨ ਖਾੜਾ ਬਣਦਾ, ਉਦਾਸੀਆਂ ਦਾ ਮੱਠ ਬਣਦਾ।
इन्होंने इस मंदिर की स्थापना की, इस स्थान की, ये उदासीन थे।
ਅੱਜ ਸੱਤਰ ਗਊਆਂ ਇੱਥੇ ਅੰਦਰ ਤੁਸੀਂ ਦੇਖ ਰਹੇ ਹੋ, ਇਹਦੇ ਅੰਦਰ ਇੱਕ ਗਊਸ਼ਾਲਾ ਹੈ ਉਦਾਸੀ ਸੰਪਰਦਾ ਦੀ। ਸੱਤਰ ਗਾਵਾਂ ਨੇ ਜੀ ਇਹਦੇ ਅੰਦਰ ਰੱਖੀਆਂ ਹੋਈਆਂ ਔਰ ਇਹ ਸਾਰਾ ਅਸਥਾਨ ਇੱਥੇ ਚਰਨ ਪਾਏ ਨੇ ਗੁਰੂ ਨਾਨਕ ਦੇਵ ਜੀ ਨੇ। ਔਰ ਘੱਟੋ ਘੱਟ ਸੱਠ ਏਕੜ ਜ਼ਮੀਨ, ਸਭ ਤੋਂ ਮਹਿੰਗੀ ਜ਼ਮੀਨ ਬੈਂਗਲੌਰ ਦੀ, ਸੱਠ ਏਕੜ ਜ਼ਮੀਨ ਤੋਂ ਕੇਵਲ ਤਿੰਨ ਏਕੜ ਰਹਿ ਗਈ ਹੈ।
हाँ, साठ एकड़ में सत्रह सौ पचास में आर्मी आ गई, फिर आर्मी ने कब्जा कर लिया।
ਉਹ ਵੀ ਮਿਲਟਰੀ ਦੇ ਅੰਦਰ। ਕਿਸੇ ਪੰਜਾਬੀ ਨੂੰ ਆਪਣੇ ਇੱਥੇ ਬਹੁਤ ਘੱਟ। ਲਿਖਤ ਗੁਰੂ ਗ੍ਰੰਥ ਸਾਹਿਬ ਜੀ ਥਾ, ਉਹ ਕਹਾਂ ਗਿਆ?
वो बाबा पापा लोगों को पता था यहाँ से, लेकिन बुक वो चली गई।
अभी भी तीन मुख्य पेड़ है।
एक तो यही है अपने, हाँ, एक एक मेन ये है और यहाँ पे दो पेड़ और थे, उनकी फोटो है।
एक तो यही है। फोटो है।
अभी तो ये उदासीन मठ।
हाँ।
आइए मैं आपको दिखा देता हूँ।
हाँ हाँ। तो मेन धूना कहाँ लगता था पहले?
ये धूना है, ये पूरा पैक था।
अच्छा।
ये कम से कम तीन चार सौ साल पुरानी बिल्डिंग होगी।
हाँ, आराम से। ये मेन झूला है और ये जो स्वामी ये इनकी श्री चंद भगवान की मूर्ति है ना, ये बहुत पुरानी है। ये पुराना बाथरूम था।
अच्छा।
हाँ।
ये समाधि है।
हाँ, सबकी समाधि स्थान दिया हुआ था।
ਤੇ ਅਲਸੂਰ ਲੇਕ ਭਾਵੇਂ ਨੇੜੇ ਆ, ਪਰ ਅੱਜ ਇੱਥੇ ਅੱਜ ਓਨਾ ਕੁ ਸਬੂਤ ਬਚਿਆ ਕਿ ਇੱਥੇ ਖੂਹ ਸੀਗਾ, ਜਿਹੜਾ ਖੂਹ ਦੇ ਉੱਤੇ ਪਿੱਪਲ ਦੇ ਰੁੱਖ ਉੱਗਿਆ ਏ। ਜਿਹੜਾ ਖੂਹ ਬਾਅਦ ਵਿੱਚ ਸਮੇਂ ਦੇ ਨਾਲ ਇਹ ਖੂਹ ਬਿਲਕੁਲ ਬੰਦ ਹੋ ਗਿਆ ਜੀ। ਇਹ ਖੂਹ ਵੀ ਮੌਜੂਦ ਹੈ ਇੱਥੇ। ਮੈਂ ਗੁਰਦੁਆਰਾ ਸਾਹਿਬ ਜਦੋਂ ਅਨਾਉਂਸਮੈਂਟ ਕੀਤੀ, ਸਬੂਤ ਲੈ ਕੇ ਆਇਆ। ਆਹ ਵੀਡੀਓ ਪੂਰੀ ਦੇਖੋਗੇ ਤੁਸੀਂ, ਇਹਦੇ ਵਿੱਚ ਸਾਰਾ ਦੱਸਿਆ ਹੋਇਆ ਜੀ। ਦਰਸ਼ਨ ਕਰਦੇ ਹਾਂ ਜੀ ਇਸ ਸਥਾਨ ਦੇ ਔਰ ਇਤਿਹਾਸ ਨੂੰ ਵੇਖਦੇ ਹਾਂ, ਕਿਤਾਬਾਂ ਚੋਂ ਚੱਲਦੇ ਹਾਂ ਜੀ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਦੇ ਭਰੇ ਦੀਵਾਨ ਦੇ ਵਿੱਚ। ਔਰ ਸਾਰੀ ਸੰਗਤ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਤਾਰੇ ਗਿਣੇ ਜਾਤ ਹੈ ਨਾ ਤਾਰੇ ਗਿਣੇ ਜਾਤ ਹੈ। ਹੋ ਸਕਦਾ ਇੱਕ ਕਵੀ ਨੇ ਲਿਖਿਆ ਵੀ ਅਸਮਾਨ ਦੇ ਵਿੱਚ ਤਾਰੇ ਤਾਂ ਗਿਣੇ ਜਾ ਸਕਦੇ ਨੇ, ਪਰ ਬਾਬੇ ਨਾਨਕ ਨੇ ਜਿੰਨਿਆਂ ਕੁ ਨੂੰ ਤਾਰਤਾ ਉਹ ਕਦੇ ਗਿਣੇ ਨਹੀਂ ਜਾ ਸਕਦੇ, ਅੱਜ ਤੱਕ ਵੀ ਤਾਰਦੇ ਪਏ। ਇੱਕ ਆਪਾਂ ਸ਼ਬਦ ਪੜ੍ਹਦੇ ਹਾਂ, ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਇਹ ਗੁਰਬਾਣੀ ਦੀਆਂ ਪੰਕਤੀਆਂ ਸੱਚ ਨੇ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਦੁਨੀਆ ਭਰ ਦੇ ਕਿਤੇ ਵੀ ਕੋਨੇ 'ਚ ਚਲੇ ਜਾਇਓ, ਹਰ ਕੋਨੇ ਦੇ ਵਿੱਚ ਸਿੱਖ ਬੈਠਾ ਜੀ ਅੱਜ, ਖਾਸ ਕਰਕੇ ਉਹਨਾਂ ਜਗ੍ਹਾ ਤੇ ਜਿੱਥੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਚਰਨ ਪਏ ਹੋਣ। ਗੁਰੂ ਨਾਨਕ ਦੇਵ ਜੀ ਦੂਜੀ ਉਦਾਸੀ ਵੇਲੇ ਪੰਜਾਬ ਤੋਂ ਚੱਲਦੇ ਨੇ, ਪੂਰਾ ਪੰਜਾਬ ਰਾਜਸਥਾਨ ਕਵਰ ਕਰਕੇ ਮੈਂ ਬਿਲਕੁਲ ਨੇੜੇ ਆ ਜਾਵਾਂ ਜੀ, ਤਿਰਵ ਅਨੰਤਪੁਰਮ ਪਹੁੰਚਦੇ ਨੇ। ਉੱਥੇ ਵੀ ਮਿਲਟਰੀ ਦੇ ਏਰੀਆ ਇੱਕ, ਉੱਥੇ ਇੱਕ ਸਰਦਾਰ ਜੀ ਨੇ ਜਿਹੜੇ ਲੱਗੇ ਹੋਏ ਨੇ, ਉਹਨਾਂ ਕੋਲ ਇੰਨਾ ਫੰਡ ਨਹੀਂ ਹੈ ਕਿ ਉਹ ਅਸਥਾਨ ਬਣਾ ਲੈਣ, ਉਹ ਲੱਗੇ ਹੋਏ ਨੇ ਗੁਰੂ ਨਾਨਕ ਸਾਹਿਬ ਦੀ ਯਾਦ ਵਿੱਚ ਅਸਥਾਨ ਬਣਾਉਣ ਵਾਸਤੇ। ਗੁਰੂ ਨਾਨਕ ਸਾਹਿਬ ਜੀ ਉੱਥੋਂ ਚੱਲਦੇ ਨੇ ਆਲਿਪੀ, ਆਲਾਪੂਜ਼ਾ, ਕੇਰਲਾ। ਉੱਥੇ ਕੁਝ ਨਾਮਾਂ ਦੀ ਗੜਬੜ ਹੈ ਜੀ, ਉਸ ਸਮੇਂ ਦੇ ਨਾਮ ਤੇ ਅੱਜ ਦੇ ਨਾਮ 'ਚ ਕੁਝ ਫਰਕ ਪੈ ਸਕਦਾ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਆਉਂਦੇ ਨੇ ਕੋਟਾਇਮ, ਕੁਲਮ, ਫਿਰ ਆਉਂਦੇ ਨੇ ਕੋਚੀਨ। ਕੋਚੀਨ ਦੇ ਵਿੱਚ ਰਾਜਾ ਕੇਸੋ ਦੱਤ ਸੀ। ਰਾਜਾ ਕੇਸੋ ਦੱਤ ਗੁਰੂ ਨਾਨਕ ਦੇਵ ਜੀ ਨੂੰ ਮਿਲਦਾ ਜੀ ਤੇ ਕੇਸੋ ਦੱਤ ਬੇਨਤੀ ਕਰਦਾ ਕਿ ਮੇਰੇ ਕੋਲ ਰਾਜ ਭਾਗ ਸਭ ਕੁਝ ਹੈ ਪਰ ਔਲਾਦ ਨਹੀਂ ਹੈ, ਆਪ ਕਿਰਪਾ ਕਰੋ। ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਉਹਦੇ ਦੋ ਪੁੱਤਰ ਹੁੰਦੇ ਨੇ, ਇੱਕ ਬੇਟੀ ਹੁੰਦੀ ਹੈ। ਜਦੋਂ ਆਪਾਂ ਪੁਰਾਣੇ ਇਤਿਹਾਸ ਦੇ ਸਰੋਤ ਪੜ੍ਹਦੇ ਹਾਂ ਕਿ ਉਹ ਰਾਜਾ ਹੁਣ ਤੱਕ, ਜਦੋਂ ਤੱਕ ਉਹਦਾ ਰਾਜ ਰਿਹਾ, ਕੱਤਕ ਦੀ ਪੂਰਨਮਾਸ਼ੀ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸੰਗਤਾਂ ਵਿੱਚ ਵੰਡਦਾ ਹੁੰਦਾ ਸੀ, ਕੋਚੀਨ ਦਾ ਰਾਜਾ। ਉੱਥੋਂ ਤਿਰਸੁਰ ਨੂੰ ਹੁੰਦੇ ਹੋਏ, ਪਾਲਾਘਾਟ ਨੂੰ ਹੁੰਦੇ ਹੋਏ, ਕੋਇੰਬਟੂਰ ਨੂੰ ਹੁੰਦੇ ਹੋਏ ਮੈਸੂਰ ਪਹੁੰਚਦੇ ਨੇ। ਮੈਸੂਰ ਦੇ ਵਿੱਚ ਚਿੜੀਆ ਘਰ ਦੇ ਲਾਗੇ ਇੱਕ ਗੁਰਦੁਆਰਾ ਹੈ, ਇਹ ਲਿਖਿਆ ਹੁਣ ਮੈਨੂੰ ਨਹੀਂ ਪਤਾ, ਮੈਂ ਉੱਥੇ ਵੀ ਜਾਣਾ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ। ਗੁਰੂ ਨਾਨਕ ਦੇਵ ਜੀ ਮੈਸੂਰ ਆਉਂਦੇ ਨੇ, ਮੈਸੂਰ ਤੋਂ ਸੋਮਨਾਥਪੁਰ ਆਉਂਦੇ ਨੇ, ਉਦੋਂ ਬਾਅਦ ਸ੍ਰੀ ਰੰਗਮ ਆਉਂਦੇ ਨੇ। ਰੰਗਾਨਾਥ ਦੇ ਪੁਜਾਰੀ ਦੇ ਨਾਲ ਗੁਰੂ ਨਾਨਕ ਦੇਵ ਜੀ ਦੀ ਡਿਬੇਟ ਹੁੰਦੀ ਹੈ। ਜਿਹੜਾ ਰੰਗਾਨਾਥ ਪੁਜਾਰੀ ਸੀ, ਉਹਦੇ ਨਾਲ ਗੁਰੂ ਨਾਨਕ ਦੇਵ ਜੀ ਦੀ ਡਿਬੇਟ ਹੁੰਦੀ ਹੈ ਤੇ ਰੰਗਾਨਾਥ ਵਿੱਚ ਮੂਰਤੀਆਂ ਦੀ ਪੂਜਾ ਕੀਤੀ ਜਾਂਦੀ ਸੀ ਤੇ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਮੂਰਤੀ ਪੂਜਾ ਤੋਂ ਹਟਾ ਕੇ ਪ੍ਰਮਾਤਮਾ ਦੇ ਨਾਮ ਦੇ ਨਾਲ ਜੋੜਿਆ। ਉਦੋਂ ਬਾਅਦ ਮਧੁਰ ਆਉਂਦੇ ਨੇ। ਰਾਮਗਿਰੀ ਹਿੱਲ ਤੋਂ ਪੂਰਬ ਵਾਲੇ ਪਾਸੇ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਂਗਲੌਰ ਪਹੁੰਚਦੇ ਨੇ ਜੀ। ਉਹ ਗੱਜ ਕੇ ਜਕਾਰਾ ਲਾ ਦਿਓ ਜੀ, ਮੈਂ ਬੈਂਗਲੌਰ ਦਾ ਇਤਿਹਾਸ ਆਪ ਜੀ ਦੇ ਸਾਹਮਣੇ ਰੱਖਣ ਲੱਗਿਆ। ਜਦੋਂ ਗੁਰੂ ਨਾਨਕ ਦੇਵ ਜੀ ਇੱਥੇ ਪਹੁੰਚਦੇ ਨੇ, ਇੱਥੇ ਵੋਕਾਲਿੰਗਾ ਜਿਹੜੇ ਸਮਾਜ ਹੈ, ਜਿਹੜਾ ਵੋਕਾਲਿੰਗਾ ਦਾ ਸਮਾਜ ਹੈ, ਇਹ ਆਮ ਕਰਕੇ ਜ਼ਿਮੀਂਦਾਰੀ ਘਰਾਣੇ ਦੇ ਨਾਲ ਜੁੜਿਆ ਹੋਇਆ ਸੀ, ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਸੀ। ਇੱਥੇ ਦਾ ਹੀ ਇੱਕ ਰਾਜਾ ਹੋਇਆ ਜਿਹਦਾ ਜਨਮ ਸਤਾਈ ਜੂਨ ਪੰਦਰਾਂ ਸੌ ਦਸ ਨੂੰ ਹੁੰਦਾ ਤੇ ਡੈਥ ਪੰਦਰਾਂ ਸੌ ਉਨਾਹਠ ਦੇ ਵਿੱਚ ਹੁੰਦੀ ਹੈ। ਅਠਵੰਜਾ ਉਨਾਹਠ ਸਾਲ ਦੀ ਉਮਰ ਦੇ ਵਿੱਚ ਉਹ ਚੜ੍ਹਾਈ ਕਰ ਜਾਂਦਾ। ਗੁਰੂ ਨਾਨਕ ਦੇਵ ਜੀ ਦਾ ਸਮਕਾਲੀ ਰਾਜਾ ਹੋਇਆ, ਗੁਰੂ ਨਾਨਕ ਦੇਵ ਜੀ ਦੇ ਸਮੇਂ ਹੋਇਆ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਆਉਂਦੇ ਨੇ ਤੇ ਗੁਰੂ ਨਾਨਕ ਦੇਵ, ਇਹ ਇਲਾਕਾ ਜਿਹੜਾ ਸੀ ਜੀ ਉਸ ਸਮੇਂ ਜੰਗਲ ਨਾਲ ਘਿਰਿਆ ਹੋਇਆ ਸੀ ਔਰ ਗੁਰੂ ਨਾਨਕ ਦੇਵ ਜੀ ਨੇ ਸਭ ਤੋਂ ਰਮਣੀਕ ਜਗ੍ਹਾ ਵੇਖੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਅਲਸੂਰ ਝੀਲ ਦੇ ਕਿਨਾਰੇ ਤੇ ਆ ਕੇ ਡੇਰਾ ਕਰ ਲਿੱਤਾ। ਬੋਲੋ ਵਾਹਿਗੁਰੂ। ਔਰ ਮੈਂ ਵਿਦ ਪ੍ਰੂਫ, ਮੈਂ ਪ੍ਰਮਾਣਿਕ ਤੱਥਾਂ ਦੇ ਨਾਲ ਆਪ ਜੀ ਦੇ ਨਾਲ ਗੱਲ ਕਰਾਂਗਾ, ਕਿਉਂਕਿ ਭਾਈ ਮਤੀ ਦਾਸ ਦਾ ਪਰਿਵਾਰ ਲੱਭਣ ਲੱਗਿਆ ਦਾਸ ਨੂੰ ਸਾਲ ਦੋ ਸਾਲ ਲੱਗੇ ਸੀ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਨਾਨਕ ਸਾਹਿਬ ਜੀ ਦੇ ਕਈ ਅਸਥਾਨ ਦਾਸ ਨੇ, ਮੇਰੀ ਬੜੀ ਵੀਡੀਓ ਵਾਇਰਲ ਹੁੰਦੀਆਂ ਨੇ, ਜੰਗਲਾਂ 'ਚ ਜਾ ਜਾ ਕੇ ਮੈਂ ਉਹਨਾਂ ਅਸਥਾਨਾਂ ਨੂੰ ਖੋਜ ਕਰਕੇ ਪੰਥ ਦੇ ਸਾਹਮਣੇ ਲੈ ਕੇ ਆਉਂਦਾ। ਇਹ ਸੇਵਾ ਮਹਾਰਾਜ ਨੇ ਕਰਵਾਈ ਹੈ ਜੀ ਆਪ। ਤੇ ਜਿਹੜਾ ਕੈਂਪੇ ਗੌੜਾ ਸੀ ਉਹਨੂੰ ਪਤਾ ਲੱਗਦਾ, ਕਿਉਂਕਿ ਉਹ ਵਿਜੇ ਨਗਰ ਦਾ, ਵਿਜੇਪੁਰ ਦਾ ਉੱਥੇ ਦਾ ਰਾਜਾ ਸੀ। ਉਹ ਚਾਹੁੰਦਾ ਸੀ, ਉਹਦੀ ਮਾਨ ਇੱਛਾ ਸੀ ਕਿ ਇੱਕ ਵਧੀਆ ਦੇਸ਼ ਬਣਾਵਾਂ, ਇੱਕ ਵਧੀਆ ਮੈਂ ਸ਼ਹਿਰ ਵਸਾਵਾਂ। ਇਹ ਵੀ ਆਉਂਦਾ ਕਿ ਬੈਂਗਲੂ ਤੇ ਉਰੂ, ਬੈਂਗਲੂ ਇੱਕ ਫਲੀ ਦਾ ਨਾਮ ਹੈ ਬੜਾ, ਇਹਦੇ ਤੇ ਹੋਰ ਮੈਂ ਰਿਸਰਚ ਪੇਪਰ ਤਿਆਰ ਕਰ ਰਿਹਾ, ਬੈਂਗਲੂ ਤੇ ਉਰੂ ਦਾ ਅਰਥ ਕੀ ਹੈ। ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਇੱਥੇ ਆਏ ਤਾਂ ਉਹ ਰਾਜਾ ਜਿਹੜਾ ਸੀ, ਉਹ ਰਾਜੇ ਨੂੰ ਸਭ ਤੋਂ ਪਸੰਦ ਇਹ ਜਗ੍ਹਾ ਸੀ। ਇਹ ਵੀ ਆਉਂਦਾ ਕਿ ਉਹ ਰਾਜਾ ਜਿਹੜਾ ਹੈ ਉਹ ਰਾਜ ਕਰਨਾ ਚਾਹੁੰਦਾ ਸੀ, ਪਰ ਉਹਨੂੰ ਦਿੱਕਤਾਂ ਕਾਫੀ ਆ ਰਹੀਆਂ ਸੀਆਂ। ਆਖਰ ਜਦੋਂ ਜਿੰਨੇ ਵੀ ਸਥਾਨ ਤੇ ਗੁਰੂ ਨਾਨਕ ਦੇਵ ਜੀ ਗਏ ਨੇ, ਰਾਜੇ ਖਾਸ ਕਰਕੇ ਉਹਨਾਂ ਰਾਜਿਆਂ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਆਪਣੇ ਮਹਿਲਾਂ ਵਿੱਚ ਵੀ ਲੈ ਕੇ ਗਏ ਨੇ ਜੀ। ਗੁਰੂ ਨਾਨਕ ਸਾਹਿਬ ਜੀ ਬੀਦਰ ਵਾਲੇ ਪਾਸੇ ਤੋਂ ਹੁੰਦੇ ਉਧਰੋਂ ਅੱਗੇ ਤੱਕ ਜਾਂਦੇ ਨੇ ਤੇ ਇਸ ਰਾਜੇ ਨੂੰ ਅੱਗੋਂ ਰਾਜਿਆਂ ਤੋਂ ਪਤਾ ਲੱਗਦਾ ਕਿ ਗੁਰੂ ਨਾਨਕ ਸਾਹਿਬ ਜੀ ਤੁਹਾਡੇ ਦੇਸ਼, ਤੁਹਾਡੇ ਇਲਾਕੇ ਦੇ ਵਿੱਚ ਆਏ ਹੋਏ ਨੇ, ਕਿਉਂਕਿ ਪਿੱਛੇ ਗੁਰੂ ਨਾਨਕ ਦੇਵ ਜੀ ਕੋਚੀਨ ਦੇ ਰਾਜੇ ਨੂੰ ਬੱਚਿਆਂ ਦੀ ਦਾਤ ਬਖਸ਼ ਕੇ ਇੱਥੇ ਪਹੁੰਚਦੇ ਨੇ। ਤੇ ਉਹ ਰਾਜਾ ਗੁਰੂ ਨਾਨਕ ਦੇਵ ਜੀ ਨੂੰ ਤਿੰਨ ਦਰਖਤਾਂ ਦੇ ਥੱਲੇ ਅਲਸੂਰ ਝੀਲ ਦੇ ਕਿਨਾਰੇ ਮਿਲ ਜਾਂਦਾ ਜੀ ਆ ਕੇ। ਔਰ ਰਾਜਾ ਗੁਰੂ ਨਾਨਕ ਸਾਹਿਬ ਜੀ ਅੱਗੇ ਬੇਨਤੀ ਕਰਦਾ ਕਿ ਬੜਾ ਮੈਂ ਪ੍ਰਯਾਸ ਕਰ ਰਿਹਾ ਤੇ ਕਿਰਪਾ ਕਰੋ, ਦਿੱਕਤਾਂ ਆ ਰਹੀਆਂ ਨੇ ਕਿ ਮੇਰਾ ਜਿਹੜਾ ਸੁਪਨਾ ਪੂਰਾ ਹੋ ਸਕੇ। ਮੈਂ ਚਾਹੁੰਦਾ ਕਿ ਇੱਕ ਐਸਾ ਸ਼ਹਿਰ ਬਣਾਇਆ ਜਾਵੇ, ਐਸੀ ਜਗ੍ਹਾ ਬਣਾਈ ਜਾਵੇ ਜਿਹੜੀ ਭਾਰਤ ਵਿੱਚ ਸਭ ਤੋਂ ਅੱਗੇ ਹੋਵੇ। ਤੇ ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਬਚਨ ਕੀਤੇ, ਰਾਜਾ ਤੇਰੀ ਬੇਨਤੀ ਪ੍ਰਵਾਨ ਹੋ ਗਈ ਹੈ, ਟਾਈਮ ਲੱਗੇਗਾ, ਸੱਚ ਜਾਣਿਓ ਇਹ ਤੇਰਾ ਸ਼ਹਿਰ ਦੁਨੀਆ ਦੇ ਵਿੱਚ ਮੰਨਿਆ ਜਾਏਗਾ। ਤੇ ਇਹ ਬਚਨ ਗੁਰੂ ਨਾਨਕ ਦੇਵ ਜੀ ਨੇ ਕੈਂਪਾਗੋੜਾ ਨੂੰ ਕੀਤੇ ਤੇ ਅੱਜ ਭਾਰਤ ਦੇ ਵਿੱਚ ਇਹ ਕਹਿ ਲਈਏ ਕਿ ਸਭ ਤੋਂ ਜੇ ਵਧੀਆ ਸਮਾਰਟ ਸਿਟੀ ਕਹਿ ਲਈਏ, ਉਸ ਰਾਜੇ ਦਾ ਸੁਪਨਾ ਪੂਰਾ ਹੋਇਆ। ਅੱਜ ਮੈਨੂੰ ਲੱਗਦਾ ਕਿ ਪਲੰਬਰ ਨੂੰ ਫੋਨ ਕਰੋ, ਪਲੰਬਰ ਸ਼ਾਇਦ ਨਾ ਆਵੇ, ਮਿਸਤਰੀ ਨੂੰ ਫੋਨ ਕਰੋ, ਮਿਸਤਰੀ ਨਾ ਆਵੇ, ਲੇਕਿਨ ਇੰਜੀਨੀਅਰ ਨੂੰ ਫੋਨ ਕਰੋ ਤਾਂ ਦੋ ਹਜ਼ਾਰ ਇੰਜੀਨੀਅਰ ਦੀਆਂ ਲਾਈਨਾਂ ਲੱਗ ਜਾਣ ਇੱਥੇ। ਇਹ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਨੇ ਜੀ। ਹੁਣ ਗੱਲ ਕਰਾਂਗੇ ਕਿ ਸਰੋਤ ਕਿਹੜੇ ਨੇ ਸਾਡੇ ਕੋਲ। ਗਿਆਨੀ ਗਿਆਨ ਸਿੰਘ ਜੀ ਤਵਾਰੀਖ ਗੁਰੂ ਖਾਲਸਾ ਪੰਜਾਬੀ ਦੇ ਪਹਿਲੇ ਵਾਰਤਕ ਲੇਖਕ ਜਿਨ੍ਹਾਂ ਨੂੰ ਅੱਜ ਤੱਕ ਮੰਨਿਆ ਜਾਂਦਾ ਹੈ, ਜਿਨ੍ਹਾਂ ਨੇ ਅਠਾਰਵੀਂ ਸਦੀ ਦੇ ਅੰਤ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪੂਰਾ ਜੀਵਨ ਉਤਾਰਾ ਕੀਤਾ। ਤਵਾਰੀਖ ਗੁਰੂ ਖਾਲਸਾ ਪਾਤਸ਼ਾਹੀ ਪਹਿਲੀ ਪੰਨਾ ਨੰਬਰ ਇੱਕ ਸੌ ਬਵੰਜਾ ਦੇ ਉੱਤੇ ਦਰਜ ਹੈ ਗੁਰੂ ਨਾਨਕ ਦੇਵ ਜੀ ਬੈਂਗਲੂਰ ਆਏ। ਉਸ ਤੋਂ ਬਾਅਦ ਇੱਕ ਕਿਤਾਬ ਲਿਖੀ ਹੈ ਜਗਦੀਸ਼ ਸਿੰਘ ਢਿੱਲੋਂ ਨੇ, ਬਾਬੇ ਤਾਰੇ ਚਾਰ ਚੱਕ। ਇਸ ਕਿਤਾਬ ਦੇ ਪੰਨਾ ਨੰਬਰ ਦੋ ਸੌ ਪਚੱਤਰ ਦੇ ਉੱਤੇ ਦਰਜ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਬੈਂਗਲੂਰ ਆਏ। ਉਸ ਤੋਂ ਬਾਅਦ ਟਰੈਵਲ ਆਫ ਗੁਰੂ ਨਾਨਕ ਦੇਵ ਮਹਾਰਾਜ ਜੀ, ਪੰਨਾ ਨੰਬਰ ਪਚਾਨਵੇਂ, ਉਸ ਸਮੇਂ ਇਹ ਉੱਨੀ ਸੌ ਉਣਹੱਤਰ ਦੇ ਵਿੱਚ ਕਿਤਾਬ ਲਿਖੀ ਗਈ ਸੀ, ਅੱਜ ਤੋਂ ਪਚਵੰਜਾ ਸਾਲ ਪਹਿਲਾਂ। ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ, ਆਪਾਂ ਨੂੰ ਕਿੰਨੇ ਕਿੰਨੇ ਸਾਲ ਹੋ ਗਏ ਪੰਜਾਬੀਆਂ ਨੂੰ ਇੱਥੇ ਵਸਦਿਆਂ ਨੂੰ। ਪਚਵੰਜਾ ਸਾਲ ਪਹਿਲਾਂ ਇਹ ਕਿਤਾਬ ਲਿਖੀ ਗਈ ਸੀ, ਦਾ ਟਰੈਵਲ ਆਫ ਗੁਰੂ ਨਾਨਕ, ਕਿਉਂਕਿ ਬੜੇ ਰੇਅਰ ਕਿਤਾਬਾਂ ਨੇ ਜਿਹੜੀਆਂ ਖੋਜ ਕਰਨੀਆਂ ਪੈਂਦੀਆਂ ਨੇ, ਇਹ ਛੇਤੀ ਮਿਲਦੀਆਂ ਨਹੀਂ, ਪੀਡੀਐਫ ਕਢਾਉਣੀਆਂ ਪੈਂਦੀਆਂ ਨੇ, ਤੇ ਇਹ ਕਾਫੀ ਦੇਰ ਤੋਂ ਦਾਸ ਖੋਜ ਤੇ ਲੱਗਿਆ ਸੀ। ਟਰੈਵਲ ਆਫ ਗੁਰੂ ਨਾਨਕ ਦੇ ਪੰਨਾ ਨੰਬਰ ਪਚਾਨਵੇਂ ਦੇ ਉੱਤੇ ਲਿਖਿਆ ਹੋਇਆ ਕਿ ਗੁਰੂ ਨਾਨਕ ਦੇਵ ਜੀ ਬੈਂਗਲੂਰ ਆਏ ਤੇ ਇੱਥੇ ਆ ਕੇ ਕਿਸ ਜਗ੍ਹਾ ਤੇ ਬਿਰਾਜਮਾਨ ਹੋਏ। ਔਰ ਇਹ ਜਿਹੜੀ ਕਿਤਾਬ ਹੈ ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵੱਲੋਂ ਛਾਪੀ ਗਈ ਹੈ, ਆਮ ਕਿਸੇ ਬੰਦੇ ਦੀ ਨਹੀਂ ਲਿਖੀ ਗਈ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਿਤਾਬ ਛਪੀ ਹੈ ਜੀ, Amazing Travel of Guru Nanak Dev ji, ਪੰਨਾ ਨੰਬਰ ਇੱਕ ਸੌ ਦਸ। ਮੈਂ ਬੇਨਤੀ ਕਰਾਂਗਾ ਪ੍ਰਧਾਨ ਸਰਦਾਰ ਜਸਵੀਰ ਸਿੰਘ ਜੀ ਨੂੰ ਕਿ ਉਹ ਕਿਤਾਬ ਦਾ ਉਹ ਪੰਨਾ ਪੜ੍ਹ ਕੇ ਸੁਣਾਉਣ ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਕਾਲ ਤਖਤ ਸਾਹਿਬ ਵੱਲੋਂ ਅਪਰੂਵਡ ਕਿਤਾਬ ਹੈ ਜੀ, ਕੋਈ ਆਮ ਕਿਤਾਬ ਨਹੀਂ ਹੈ। ਕਿਉਂਕਿ ਮੈਂ ਉਹਨਾਂ ਕਿਤਾਬਾਂ ਦੀ ਗੱਲ ਨਹੀਂ ਕਰਾਂਗਾ ਕਿਸੇ ਨੇ ਲਿਖ ਦਿੱਤੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਸ ਗੱਲ ਦੇ ਉੱਤੇ, ਕਿਤਾਬ ਦੇ ਉੱਤੇ ਮੋਹਰ ਲਾ ਰਹੀ ਹੈ ਕਿ ਗੁਰੂ ਨਾਨਕ ਦੇਵ ਜੀ ਅਲਸੂਰ ਆਏ ਤੇ ਉਹਨਾਂ ਨੇ ਪੂਰੀ ਰਿਸਰਚ ਕਰਕੇ ਇਹ ਕਿਤਾਬ ਲਿਖੀ। ਇਸ ਕਿਤਾਬ 'ਚ ਲਿਖਿਆ ਕੀ ਹੋਇਆ, ਮੈਂ ਬੇਨਤੀ ਕਰਾਂਗਾ ਸਰਦਾਰ ਜਸਵੀਰ ਸਿੰਘ ਜੀ ਟੋਡੀ ਜੀ ਨੂੰ ਕਿ ਉਹ ਸ਼ਬਦ ਪੜ੍ਹ ਕੇ ਸੁਣਾਉਣ ਜੀ।
ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ, ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਸਫ਼ਰ ਵਿੱਚ ਬੈਂਗਲੌਰ ਸ਼ਹਿਰ ਵਿੱਚ ਵੀ ਚਰਨ ਪਾਏ। ਜੋ ਕਿਤਾਬ ਛਪੀ ਗਈ ਹੈ ਸ੍ਰੀ ਗੁਰੂ ਪ੍ਰਬੰਧਕ ਕਮੇਟੀ ਵੱਲੋਂ ਬੈਂਗਲੌਰ ਦੇ ਸਫ਼ਰ ਬਾਰੇ, ਮੈਂ ਤੁਹਾਨੂੰ ਅੰਗਰੇਜ਼ੀ ਪੜ੍ਹਾ ਰਿਹਾ। In those days Bangalore was a jungle clad roughly hairy terrain. A few hillocks could be seen dominating the jungles. There was A fine lake spread in a vast area. The scenic beauty of the area captured Sri Guru Nanak's attention, and he, along with his companions, rested there under a tree close to an ancient temple there. Still, the Udasis have around three acres of land where they have a Gurdwara, but where Sikh culture is totally missing. A new Gurdwara has been constructed by the then local Sangat on the other bank of Ulsoor Lake, ਅੱਜ ਇੱਥੇ ਗੁਰਦੁਆਰਾ ਸਾਹਿਬ। But a very few of the local Sikhs know of the historical importance of this area. This author has collected all evidence from the Mahant of Udasi Dera, who showed me the record of the land as well. ਇਹ ਸ਼ਬਦ ਕਿਤਾਬ ਤੋਂ ਬਜਾਏ।
ਤੇ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਬਾਅਦ ਬਾਬਾ ਸ੍ਰੀ ਚੰਦ ਜੀ ਉਦਾਸੀ ਸੰਪਰਦਾ ਆਈ ਤੇ ਬਾਬਾ ਸ੍ਰੀ ਚੰਦ ਜੀ ਨੂੰ ਭੇਜਿਆ ਗਿਆ, ਜਿਨ੍ਹਾਂ ਰਾਜਿਆਂ ਦੇ ਕੋਲ ਗੁਰੂ ਨਾਨਕ ਸਾਹਿਬ ਜੀ ਗਏ, ਉਹਨਾਂ ਰਾਜਿਆਂ ਨੂੰ ਉਦਾਸੀ ਸੰਤ ਆ ਕੇ ਮਿਲਦੇ ਜੀ। ਉਦਾਸੀ ਸੰਤ ਆ ਕੇ ਕੀ ਕਰਦੇ? ਅਖਾੜਾ ਕਾਇਮ ਕਰਦੇ। ਤੇ ਉੱਥੋਂ ਸ਼ੁਰੂ ਹੁੰਦੀ, ਪਹਿਲਾਂ ਗੁਰਦੁਆਰਾ ਸਾਹਿਬ ਨਹੀਂ ਸੀ ਹੁੰਦਾ ਜੀ, ਧਰਮਸਾਲ ਹੁੰਦੀ ਸੀ ਦਾ ਉਦਾਸੀਆਂ ਦੇ ਅਖਾੜੇ ਹੁੰਦੇ ਸੀ। ਤੇ ਉਸ ਸਮੇਂ ਤੋਂ ਉਦਾਸੀਆਂ ਨੇ ਇਸ ਜਗ੍ਹਾ ਤੇ ਮਿਲਟਰੀ ਕੈਂਪ ਦੇ ਅੰਦਰ, ਜਿਹੜੀ ਕਿ ਰਾਜਾ ਕੈਂਪੇ ਗੌੜੇ ਦੇ ਪਰਿਵਾਰ ਨੇ ਗੁਰੂ ਨਾਨਕ ਦੇਵ ਜੀ ਨੂੰ ਆ ਸਾਰਾ ਏਰੀਆ ਜਿਹੜਾ ਇਹ ਦਾਨ ਦੇ ਵਿੱਚ ਦੇ ਦਿੱਤਾ ਸੀ। ਔਰ ਜਿਹੜੀ ਧਰਤੀ ਤੇ ਆਪ ਜੀ ਬੈਠੇ ਹੋ, ਇਹ ਗੁਰੂ ਨਾਨਕ ਦੇਵ ਜੀ ਦੇ ਨਾਮ ਲਿਖੀ ਹੋਈ ਹੈ ਜੀ। ਤੇ ਆਪ ਜੀ ਏਦਾਂ ਹੀ ਨਹੀਂ ਇੱਥੇ ਬੈਠੇ, ਆਪ ਜੀ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਤੇ ਮੇਰੀ ਬੇਨਤੀ ਇਹੀ ਹੈ ਜੀ ਪ੍ਰਬੰਧਕ ਕਮੇਟੀ ਨੂੰ ਵੀ, ਸਿੱਖ ਸੰਗਤਾਂ ਨੂੰ ਵੀ, ਕਿ ਠੀਕ ਹੈ ਬਹੁਤ ਸਮੇਂ ਗੁਰਦੁਆਰੇ ਕੁਝ ਆਜ਼ਾਦ ਵੀ ਕਰਾਉਣੇ ਪਏ, ਪਰ ਘੱਟੋ ਘੱਟ ਸਾਨੂੰ ਉਸ ਸਥਾਨ ਵਾਸਤੇ ਸ਼ੁਰੂਆਤ ਤਾਂ ਕਰਨੀ ਚਾਹੀਦੀ ਹੈ। ਭਾਵੇਂ ਉੱਥੇ ਇੱਕ ਇੱਟ ਹੀ ਰੱਖੀ ਜਾਵੇ ਆਉਣ ਵਾਲੇ ਸਦੀਆਂ ਤੱਕ। ਇਹ ਨਹੀਂ ਕਹਿੰਦੇ ਆਪਾਂ ਗੁਰਦੁਆਰੇ ਦੋ ਦੀ ਜਗ੍ਹਾ ਚਾਰ ਬਣਾ ਦਈਏ, ਲੇਕਿਨ ਘੱਟੋ ਘੱਟ ਇੱਕ ਜਗ੍ਹਾ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਤਾਂ ਪਤਾ ਹੋਣੀ ਚਾਹੀਦੀ ਹੈ। ਇਹ ਸਿੱਖਾਂ ਨੇ ਲਿਖਾ ਤਾਂ ਲੈਣੀ ਚਾਹੀਦੀ ਹੈ, ਇਹ 'ਚ ਲਿਖਿਆ ਵੀ ਪੇਪਰ ਵੀ ਮੌਜੂਦ ਨੇ। ਤੇ ਘੱਟੋ ਘੱਟ ਸਾਨੂੰ ਸਿੱਖਾਂ ਨੂੰ ਪਹਿਲ ਕਰਕੇ ਗੁਰੂ ਨਾਨਕ ਦੇ ਪੁੱਤਰ ਹੋਣ ਕਰਕੇ ਅਸੀਂ ਰੋਜ਼ ਅਰਦਾਸ ਵਿੱਚ ਇੱਕ ਸ਼ਬਦ ਪੜ੍ਹਦੇ ਹਾਂ। ਉਹ ਸ਼ਬਦ ਇਹ ਹੈ, ਜਦੋਂ ਆਪਾਂ ਅਰਦਾਸ ਕਰਦੇ ਹਾਂ ਜੀ, ਸਰਦਾਰ ਜੋਗਿੰਦਰ ਸਿੰਘ ਭਸੀਨ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ, ਜਿਨ੍ਹਾਂ ਨੇ ਇਹ ਪੰਕਤੀਆਂ ਲਿਖੀਆਂ ਸੀਆਂ ਅਰਦਾਸ ਵਿੱਚ, ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਨੂੰ ਪੰਥ ਤੋਂ ਵਿਛੋੜਿਆ ਗਿਆ, ਤਿਨਾਂ ਦੇ ਖੁੱਲੇ ਦਰਸ਼ਨ ਦੀਦਾਰ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਆਪਾਂ ਖਾਲਸੇ ਨਹੀਂ ਹੈ ਜੀ, ਆਪਾਂ ਉਹ ਦਾਨ ਨਹੀਂ ਲੈ ਸਕਦੇ। ਜੇ ਆਪਾਂ ਗੁਰੂ ਕੋਲੋਂ ਦਾਨ ਮੰਗਦੇ ਹਾਂ, ਅਰਦਾਸ ਕਰਕੇ ਬੜੇ ਗੁਰਦੁਆਰੇ ਆਜ਼ਾਦ ਕਰਾਏ ਨੇ, ਇਹਨੂੰ ਆਜ਼ਾਦ ਕਰਾਉਣ ਦੀ ਲੋੜ ਨਹੀਂ ਹੈ, ਇਹਨੂੰ ਸਾਂਭਣ ਦੀ ਲੋੜ ਹੈ। ਤੇ ਇਹਦੇ ਸਾਂਭਣ ਦੇ ਲਈ ਸਾਨੂੰ ਉਪਰਾਲੇ ਨਹੀਂ ਕਰਨੇ ਚਾਹੀਦੇ? ਜੇ ਕਰਨੇ ਚਾਹੀਦੇ ਨੇ ਉਪਰਾਲੇ ਤਾਂ ਹੱਥ ਖੜੇ ਕਰਕੇ ਜੈਕਾਰਾ ਜ਼ਰੂਰ ਲਗਾ ਦਿਓ, ਤੇ ਪ੍ਰਬੰਧਕ ਕਮੇਟੀ ਇਹ ਸਾਰੇ ਉਪਰਾਲੇ ਸ਼ੁਰੂ ਕਰ ਦੇਗੀ। ਸੰਗਤ ਕਿਹੜੀ ਚਾਹੁੰਦੀ ਹੈ ਵੀ ਇਹ ਸਥਾਨ ਨੂੰ ਅਸੀਂ ਦਰਸ਼ਨ ਕਰ ਸਕੀਏ? ਪਾਕਿਸਤਾਨ ਤਾਂ ਨਹੀਂ ਜਾ ਸਕਦੇ, ਤੁਹਾਡੇ ਤਾਂ ਅਲਸੂਰ ਵਿੱਚ ਗੁਰੂ ਨਾਨਕ ਦੇਵ ਜੀ ਦਾ ਅਸਥਾਨ ਹੈ, ਇਹਦੇ ਤਾਂ ਦਰਸ਼ਨ ਕਰ ਸਕਦੇ ਹਾਂ। ਤੇ ਕਿਹੜੀ ਸੰਗਤ ਸਹਿਮਤ ਹੈ ਇਸ ਗੱਲ ਦੇ ਨਾਲ, ਉਹ ਹੱਥ ਖੜੇ ਕਰਕੇ ਜੈਕਾਰੇ ਜ਼ਰੂਰ ਲਗਾਇਓ ਜੀ।
ਬਾਕੀ ਜੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਜੀ, ਸਰਦਾਰ ਜਸਵੀਰ ਸਿੰਘ ਜੀ ਟੋਡੀ ਜੀ ਤੇ ਭੈਣ ਬੀਨਾ ਭੈਣ ਜੀ, ਸਰਦਾਰ ਬਲਜੀਤ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਨੇ ਮੈਨੂੰ ਆਪ ਜੀ ਦੇ ਦਰਸ਼ਨ ਕਰਾਏ। ਉਹ ਆਪਾਂ ਮੀਟਿੰਗ ਰੱਖ ਲਵਾਂਗੇ, ਉਹ ਜਗ੍ਹਾ ਤੁਹਾਨੂੰ ਮਿਲ ਜੂਗੀ, ਵੱਡੀ ਗੱਲ ਔਖੀ ਨਹੀਂ ਹੈ ਤੇ ਬਸ ਉਪਰਾਲਾ ਕਰਨ ਦੀ ਲੋੜ ਹੈ। ਮੈਂ ਬੇਨਤੀ ਕਰਾਂਗਾ ਪ੍ਰਬੰਧਕ ਕਮੇਟੀ ਇਹਦੇ ਬਾਰੇ ਦੋ ਸ਼ਬਦ ਜ਼ਰੂਰ ਬੋਲਣ ਜੀ।
ਬੋਲੇ ਸੋ ਨਿਹਾਲ। ਅਸੂਰ ਲੇਕ ਦੇ ਜਿਹੜੇ ਇੱਥੋਂ ਜਾਈਏ ਤੇ ਜੋ ਐਮਈਜੀ ਸੈਂਟਰ ਦਾ ਗੇਟ ਆਂਦਾ ਹੈਗਾ, ਉਸ ਦੇ ਅੰਦਰ ਇੱਕ ਮੱਠ ਹੈਗਾ ਜਿੱਥੇ ਗੁਰੂ ਸਾਹਿਬ ਰੁਕੇ ਸੀ, ਉਹ ਜਗ੍ਹਾ ਉੱਥੇ ਮੌਜੂਦ ਹੈਗੀ ਆ। ਦਾਸ ਨੇ ਵੀ ਇਹ ਪਹਿਲੇ ਵੀ ਇਤਿਹਾਸ ਵਿੱਚ ਪੜ੍ਹਿਆ ਹੈ ਔਰ ਜੋ ਕਹਿ ਰਹੇ ਨੇ ਬਿਲਕੁਲ ਸੱਚ ਹੈ ਔਰ ਉਹ ਜਗ੍ਹਾ ਅਜੇ ਵੀ ਮੌਜੂਦ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।